ਪੰਜਾਬ ਦੇ ਜਲ ਸਰੋਤ, ਖਣਨ ਤੇ ਭੂ ਵਿਗਿਆਨ, ਸੂਚਨਾ ਤੇ ਲੋਕ ਸੰਪਰਕ, ਜਲ ਤੇ ਭੂਮੀ ਰੱਖਿਆ, ਬਾਗਬਾਨੀ, ਸੁਤੰਤਰਤਾ ਸੰਗਰਾਮੀ ਅਤੇ ਰੱਖਿਆ ਸੇਵਾਵਾਂ ਭਲਾਈ ਬਾਰੇ ਵਿਭਾਗਾਂ ਦੇ ਮੰਤਰੀ ਸਰਦਾਰ ਚੇਤਨ ਸਿੰਘ ਜੌੜਾਮਾਜਰਾ ਦੇਵੀਗੜ੍ਹ ਪਿਹੋਵਾ ਰੋਡ ਤੇ ਟਾਂਗਰੀ ਨਦੀ ਨੇੜੇ ਗੁਰਦੁਆਰਾ ਭਗਤ ਧੰਨਾ ਜੀ ਵਿਖੇ ਟਾਂਗਰੀ ਨਦੀ ਵਿੱਚ ਪੈਂਦੇ ਹਰਿਆਣਾ ਦੇ ਪਾਣੀ ਦੇ ਮਸਲੇ ਦੇ ਹੱਲ ਲਈ ਕਿਸਾਨਾਂ ਅਤੇ ਇਲਾਕਾ ਵਸਨੀਕਾਂ ਤੇ ਅਧਿਕਾਰੀਆਂ ਨਾਲ ਬੈਠਕ ਕਰਨ ਪਹੁੰਚੇ ਅਤੇ ਨਾਲ ਹਲਕਾ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਵੀ ਮੌਜੂਦ ਰਹੇ।
ਹਾਂਜੀ ਸਰ।
ਅੱਜ ਅਸੀਂ ਸਰਦਾਰ ਚੇਤਨ ਸਿੰਘ ਜੌੜਾਮਾਜਰਾ ਨੂੰ ਇੱਥੇ ਬੁਲਾਇਆ, ਸਮੂਹ ਇਹਨਾਂ ਦੀ ਸਾਰੀ ਟੀਮ ਨੂੰ। ਅੱਜ ਤੋਂ 3 ਕੁ ਦਿਨ ਪਹਿਲਾਂ ਮੈਨੂੰ ਸਾਡੇ ਇੱਥੋਂ ਜਿੰਨੇ ਵੀ ਕਿਸਾਨ ਆ, ਕਿਸਾਨ ਯੂਨੀਅਨਾਂ ਨਾਲ, ਉਹਨਾਂ ਸਾਰਿਆਂ ਨੇ ਬੁਲਾ ਕੇ ਇਸ ਟਾਂਗਰੀ ਬਾਰੇ, ਘੱਗਰ ਬਾਰੇ ਤੇ ਨਦੀ ਬਾਰੇ ਗੱਲ ਕੀਤੀ ਸੀ, ਮਾਰਕੰਡੇ ਬਾਰੇ, ਵੀ ਇਹਦੀ ਸਫਾਈ ਕਰਾਈ ਜਾਵੇ। ਇੱਥੇ ਜਿੱਥੇ ਜ਼ਮੀਨ ਅਕਵਾਇਰ ਹੋਣ ਵਾਲੀ ਹੈ, ਜਿਹੜੇ ਛੋਟੇ ਛੋਟੀਆਂ ਖਾਲਾਂ ਆ, ਵੀ ਇਹ ਜ਼ਮੀਨ ਅਕਵਾਇਰ ਹੋ ਜੇ ਤੇ ਫਿਰ ਇਹ ਸਾਡਾ ਜਿਹੜਾ ਪਾਣੀ ਦਾ ਜਿਹੜਾ ਮਸਲਾ ਹੱਲ ਹੋ ਸਕਦਾ। ਮੈਂ ਸਰਦਾਰ ਚੇਤਨ ਸਿੰਘ ਜੌੜਾਮਾਜਰਾ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਸਾਰੀ ਸਮੂਹ ਟੀਮ ਲੈ ਕੇ ਸਾਡੇ ਹਲਕਾ ਸਨੌਰ ਦੇ ਵਿੱਚ ਇਸ ਧੰਨਾ ਭਗਤ ਗੁਰਦੁਆਰੇ ਦੇ ਵਿੱਚ ਰੱਖਿਆ ਸੀ ਪ੍ਰੋਗਰਾਮ, ਵੀ ਉੱਥੇ ਆਣ ਕੇ ਲੋਕਾਂ ਦੀਆਂ ਸਮੱਸਿਆ ਸੁਣੋ ਤੇ ਸਾਨੂੰ ਵਿਸ਼ਵਾਸ ਦਿਵਾਓ ਵੀ ਬਹੁਤ ਜਲਦੀ ਅਸੀਂ ਜਿਹੜਾ ਕੰਮ ਆ ਉਹਨੂੰ ਜਾਮਾ ਪਹਿਨਾਵਾਂਗੇ।
ਐਮਐਲਏ ਸਾਹਿਬ, ਵਿਧਾਨ ਸਭਾ 'ਚ ਤੁਸੀਂ ਮੁੱਦਾ ਚੱਕਿਆ ਸੀ।
ਸਾਰਾ ਕੁਝ ਕਰਵਾ ਕੇ ਹਟਾਂਗੇ ਜੇ ਟਾਈਮ ਹੈਗਾ।
ਟਾਂਗਰੀ ਦੇ ਨਾਂ ਤੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੱਡੀ ਰਾਜਨੀਤੀ ਕਰਦੀ ਰਹੀ ਇਸ ਇਲਾਕੇ ਨਾਲ, ਠੀਕ ਹੈ।
ਉਹ ਸਾਡੇ ਕੋਲੋਂ ਇਸ ਤਰ੍ਹਾਂ ਵੀ ਉਹ ਤਾਂ ਬਾਹਰ ਦੇ ਸੀ ਸਾਰੇ, ਅਸੀਂ ਹੁਣ ਇੱਥੋਂ ਦੇ, ਮੇਰੀ ਆਪਣੀ ਪੈਲੀ 'ਚ ਮਾਰ ਪੈਂਦੀ ਆ, ਠੀਕ ਹੈ ਕਿ ਨਹੀਂ? ਉਹ ਕੱਲੀ ਰਾਜਨੀਤੀ ਕਰਨ ਆਉਂਦੇ ਸੀ। ਮੈਂ ਤੇ ਮੈਨੂੰ ਪਤਾ ਹੈ ਬਾਅਦ 'ਚ ਮੇਰਾ ਇਹਨਾਂ ਨੇ ਗਲ ਨਹੀਂ ਛੱਡਣਾ ਲੋਕਾਂ ਨੇ, ਜੇ ਮੈਂ ਇਹਨਾਂ ਕੋਲ ਝੂਠ ਬੋਲ ਕੇ ਵੋਟਾਂ ਲਈਆਂ। ਅਸੀਂ ਜਿਹੜਾ ਕੰਮ ਆ ਉਹ ਕਰਵਾਵਾਂਗੇ। ਚੇਤਨ ਸਿੰਘ ਜੌੜਾਮਾਜਰਾ ਦੀ ਵੀ ਉੱਥੇ ਹੀ ਪਾਣੀ ਜਾਂਦਾ ਹੈ, ਮੰਤਰੀ ਸੀਐਮ ਸਾਹਿਬ ਦੇ ਵੀ ਹਲਕੇ ਦੇ ਵਿੱਚੋਂ ਪਾਣੀ ਜਾਂਦਾ।
ਸਨੌਰ ਦੇ ਵਿੱਚ ਮੇਰੇ ਛੋਟੇ ਭਰਾ ਹਰਮੀਤ ਸਿੰਘ ਪਠਾਨਮਾਜਰਾ ਦੇ ਸੱਦੇ ਤੇ ਆਇਆ, ਕਿਉਂਕਿ ਕੁਝ ਨਦੀ ਹੈ ਇੱਥੇ, ਟਾਂਗਰੀ ਹੈ, ਘੱਗਰ ਹੈ, ਮਾਰਕੰਡਾ ਹੈ, ਉਹਦੇ ਨਾਲ ਜਿਹੜਾ ਕਾਫੀ ਫਸਲਾਂ ਦਾ ਜਿਹੜਾ ਨੁਕਸਾਨ ਹੁੰਦਾ ਹੈ। ਸੋ ਉਹਦੇ ਵਾਸਤੇ ਉਰੇ ਪਿਛਲੇ ਦਿਨੀਂ ਜਿਹੜੇ ਕਿਸਾਨ ਜਥੇਬੰਦੀਆਂ ਵੱਲੋਂ ਹਰਮੀਤ ਬਾਈ ਦੇ ਥਰੂ ਜਿਹੜਾ ਸੱਦਾ ਦਿੱਤਾ ਗਿਆ ਸੀ, ਸੋ ਅੱਜ ਇੱਥੇ ਪਹੁੰਚਿਆ, ਇਹਨਾਂ ਦੀਆਂ ਦੁੱਖ ਤਕਲੀਫਾਂ ਸੁਣੀਆਂ ਨੇ ਔਰ ਬਹੁਤ ਜਲਦ ਕੋਸ਼ਿਸ਼ ਹੈ ਸਾਡੀ ਕਿ ਇਸ ਸੰਕਟ ਦੇ ਵਿੱਚੋਂ ਜਿਹੜਾ ਹਲਕਾ ਸਨੌਰ ਨੂੰ ਕੱਢਿਆ ਜਾਊਗਾ, ਤਾਂ ਕਿ ਜਿਹੜਾ ਨੁਕਸਾਨ ਹੁੰਦਾ, ਫਸਲਾਂ ਦਾ ਨੁਕਸਾਨ ਹੁੰਦਾ, ਜਦੋਂ ਕਿਸੇ ਕਿਸਾਨ ਦੀ ਫਸਲ ਜਦੋਂ ਮਰਦੀ ਆ ਤਾਂ ਉਹਨੂੰ 2 ਸਾਲ 4 ਸਾਲ ਉੱਠ ਨਹੀਂ ਸਕਦਾ। ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹ ਨੁਕਸਾਨ ਹੋਣ ਤੋਂ ਬਚਾਈਏ ਔਰ ਜਿਹੜੀ ਕੋਈ ਸਫਾਈ ਹੋਣ ਵਾਲੀ ਆ ਉਹਨੂੰ ਸਮਾਂ ਰਹਿੰਦੇ ਜਿਹੜਾ ਸਾਫ਼ ਕਰੀਏ ਔਰ ਜਿਹੜੀ ਕੋਈ ਲਾਈਨਿੰਗ ਕਰਨ ਵਾਲੀ ਆ ਉਹਨੂੰ ਵੀ ਜਿਹੜਾ ਕਰਕੇ ਆ ਇਹ ਸਨੌਰ ਹਲਕਾ ਜਿਹੜਾ ਉਹਨੂੰ ਇਸ ਦਲਦਲ ਦੇ ਵਿੱਚੋਂ ਜਿਹੜਾ ਕੱਢਿਆ ਜਾਵੇ।
ਮੰਤਰੀ ਜੀ, ਇਹ ਮੇਨ ਸੜਕ ਹੈ, ਦੂਜੇ ਪ੍ਰਦੇਸ਼ ਨੂੰ ਵੀ ਜੁੜਦੀ ਹੈ, ਹਰਿਆਣੇ ਨੂੰ ਵੀ ਜੁੜਦੀ ਹੈ। ਕਿਸ ਤਰ੍ਹਾਂ ਦੇਖਦੇ ਹੋ ਕਿ ਹਰ ਵਾਰ ਟੁੱਟ ਜਾਂਦੀ ਹੈ, ਕੀ ਇਹਦਾ ਪੱਕਾ ਇਲਾਜ ਹੋਊਗਾ, ਹੱਲ ਹੋਊ?
ਬਹੁਤ ਜਲਦੀ ਇਹ ਬਣ ਕੇ ਤਿਆਰ ਹੋਊ। ਇਸ ਦੁਨੀਆ 'ਚ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹਦੀ ਲਾਈਫ 1000 ਸਾਲ ਹੋਵੇ। ਸੜਕਾਂ ਜਦੋਂ ਪਾਣੀ ਆਉਂਦਾ ਨੇਚਰਲੀ ਆ, ਉਦੋਂ ਟੁੱਟ ਜਾਂਦੀਆਂ ਨੇ। ਸੋ ਬੜੀ ਜਲਦੀ ਇਹ ਸੜਕ ਵੀ ਹੈ ਜਿਹੜੀ ਪਾਸ ਹੋ ਗਈ।
ਵੱਡੀ ਨਦੀ ਨੂੰ ਲੈ ਕੇ ਦੇਖੋਗੇ ਜੀ, ਅਗਲੇ ਬੜੇ ਸਮੇਂ ਦੇ ਵਿੱਚ ਬਹੁਤ ਨੁਕਸਾਨ ਕਰਦੀ ਆ ਰਹੀ ਹੈ ਹਰ ਵਾਰ।
ਦੇਖੋ, ਜਿਹੜੀ ਕੁਦਰਤੀ ਆਫਤ ਹੈ ਉਹ ਤੋਂ ਤਾਂ ਕਦੇ ਬਚਿਆ ਨਹੀਂ ਜਾ ਸਕਦਾ, ਪਰ ਸਰਕਾਰਾਂ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਉਹ ਤੋਂ ਬਚਾਇਆ ਜਾ ਸਕੇ। ਸੋ ਸਾਡੀ ਕੋਸ਼ਿਸ਼ ਆ ਉਹਨੂੰ ਸਾਫ਼ ਸਫਾਈ ਵੀ ਕੀਤੀ ਗਿਆ ਔਰ ਉਹਨੂੰ ਲਾਈਨਿੰਗ ਕਰਕੇ ਉਹਦਾ ਜਿਹੜਾ ਪਾਣੀ ਇਕੱਠਾ ਹੋ ਕੇ ਫਲੋ ਬਾਹਰ ਜਾਂਦਾ ਸੀ ਉਹਨੂੰ ਵੀ ਰੋਕਣ ਦੀ ਜਿਹੜੀ ਹੈਗੀ ਆ ਬਹੁਤ ਵੱਡੀ ਕੋਸ਼ਿਸ਼ ਕੀਤੀ ਗਈ ਆ। ਔਰ ਉਮੀਦ ਹੈ ਕਿ ਪਾਣੀ ਹੈ ਜਿਹੜਾ ਹੁਣ ਅਸੀਂ ਪਿੱਛੇ ਵੀ ਜਿਹੜੇ ਬਹੁਤ ਸਾਰੇ, ਕਿਉਂਕਿ ਮਹਿਕਮੇ ਨੇ ਆਪਦੇ ਤੌਰ ਤੇ ਜਿਹੜੀਆਂ ਬਹੁਤ ਸਾਰੀਆਂ ਮਸ਼ੀਨਾਂ ਖਰੀਦ ਲਈਆਂ, ਪਹਿਲਾਂ ਟੈਂਡਰ ਕਰਨੇ ਪੈਂਦੇ ਤੇ ਹੁਣ ਉਹਦੀ ਲੋੜ ਨਹੀਂ ਹੈ। ਸੋ ਇਸ ਕਰਕੇ ਸਾਨੂੰ ਜਿੱਥੇ ਲੋੜ ਪੈਂਦੀ ਆ ਉੱਥੇ ਮਸ਼ੀਨਾਂ ਜਿਹੜੀਆਂ ਭੇਜੀਆਂ।
ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।